ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਸੀਂ ਅਸੀਂ ਪਿੰਡ ਉੱਚੀ ਮੰਗਲੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਦੇ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ।
ਪਿੰਡ ਉੱਚੀ ਮੰਗਲੀ ਦੇ ਨਿਵਾਸੀਆਂ ਨੂੰ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਤਹਿਤ ਸੰਬੋਧਿਤ ਕੀਤਾ। ਮੰਤਰੀ ਨੇ ਹਾਜ਼ਰ ਹੋਏ ਲੋਕਾਂ ਨੂੰ ਨਸ਼ਿਆਂ ਦਾ ਖਾਤਮਾ ਕਰਨ ਲਈ ਸਹੁੰ ਵੀ ਚੁਕਾਈ ਗਈ ਅਤੇ ਕਿਹਾ ਕਿ ਜਿਹੜੇ ਲੋਕ ਕਿਸੇ ਮਾੜੀ ਸੰਗਤ ਦਾ ਸ਼ਿਕਾਰ ਹੋ ਕੇ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਹਨ, ਉਹਨਾਂ ਦਾ ਮੁਫਤ ਇਲਾਜ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ ਅਤੇ ਉਹ ਅਜਿਹੇ ਲੋਕਾਂ ਨੂੰ ਅਪੀਲ ਵੀ ਕਰਦੇ ਹਨ ਕਿ ਨਸ਼ਾ ਮੁਕਤੀ ਕੇਂਦਰ ਵਿੱਚ ਦਾਖਲ ਹੋ ਕੇ ਆਪਣਾ ਇਲਾਜ ਜ਼ਰੂਰ ਕਰਵਾਇਆ ਜਾਵੇ। ਪਿੰਡ ਉੱਚੀ ਮੰਗਲੀ ਦੇ ਵਿੱਚ ਜਾਗਰੂਕਤਾ ਸਭਾ ਨੂੰ ਸੰਬੋਧਿਤ ਕਰਦਿਆਂ ਮੰਤਰੀ ਮੁੰਡੀਆਂ ਨੇ ਕਿਹਾ ਕਿ ਨਸ਼ਾ ਮੁਕਤੀ ਯਾਤਰਾ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਅਹਿਮ ਭੂਮਿਕਾ ਨਿਭਾਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸੂਬੇ ਨੂੰ ਹੱਸਦਾ ਵਸਦਾ ਤੇ ਨਸ਼ਾ ਮੁਕਤ ਬਣਾਉਣ ਦੇ ਵੇਖੇ ਗਏ ਸੁਪਨਿਆਂ ਨੂੰ ਸਾਕਾਰ ਕਰਨ ਲਈ ਨਸ਼ਾ ਮੁਕਤੀ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਰੋਜ਼ਾਨਾ ਦੇ ਆਧਾਰ ਉੱਤੇ ਪਿੰਡਾਂ ਵਿੱਚ ਨਸ਼ਿਆਂ ਦੇ ਖਾਤਮੇ ਦਾ ਸੱਦਾ ਦਿੰਦੇ ਹੋਏ ਲੋਕਾਂ ਨੂੰ ਇਸ ਵੱਡੀ ਸਮਾਜਿਕ ਬੁਰਾਈ ਦੇ ਖਾਤਮੇ ਲਈ ਇਕਜੁੱਟ ਕੀਤਾ ਜਾਵੇਗਾ।
ਨੇ ਜੀ, ਤੇ ਲੱਗਦਾ ਕਿ ਜਿਹੜਾ ਇਹ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਪਿੰਡ ਵਾਸੀ ਸਹਿਯੋਗ ਕਰਦੇ ਆ ਤੇ ਜਲਦੀ ਨਸ਼ਾ ਖਤਮ ਹੋ ਸਕਦਾ।
ਦੇਖੋ ਜੀ, ਜਿਹੜਾ ਵੀ ਅ, ਸਾਡੇ ਸਰਕਾਰ ਨੇ, ਸ- ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਉਪਰਾਲਾ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਇੱਕ ਪਿੰਡ ਪਿੰਡ ਜਾ ਕੇ ਇਹ ਜਾਗਰੂਕ ਕਰਦੇ ਨੇ ਔਰ ਅਸੀਂ ਵੀ ਇਹ ਕਹਿੰਦੇ ਆ ਵੀ ਜਿਹੜਾ ਇਹ ਜਿਹੜਾ ਰੋਗ ਆ ਚੱਕਿਆ ਜਾਵੇ, ਜੜ੍ਹ ਤੋਂ ਹੀ ਚੱਕਿਆ ਜਾਵੇ ਤੇ ਇਸ ਦੇ ਨਾਲ ਸਾਡੇ ਜਿਹੜੇ ਅ- ਮ- ਮਰਨ ਵਾਲੀਆਂ ਜਵਾਨੀਆਂ ਨੇ, ਲੋਕਾਂ ਦੇ ਘਰ ਬੇਘਰ ਹੁੰਦੇ ਨੇ, ਲੋਕੀ ਅਪਾਹਜ ਹੁੰਦੇ ਨੇ, ਵੀ ਉਹ ਹੁਣ ਤੋਂ ਬਚ ਜਾਣਗੇ। ਅਸੀਂ ਇਸ- ਇਸ ਸਰਕਾਰ ਦਾ ਆਪਣੇ ਵੱਲੋਂ, ਸਾਡੀ ਪੰਚਾਇਤ ਮੰਗਲੀ ਉੱਚੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਨਾਲ ਵਾਅਦਾ ਵੀ ਕਰਦੇ ਹਾਂ ਵੀ ਅਸੀਂ ਸਾਡੇ ਪਿੰਡ ਵਿੱਚ ਨਾ ਕੋਈ ਨਸ਼ਾ ਕਰੂਗਾ ਤੇ ਨਾ ਅਸੀਂ ਵੇਚਣ ਦੇਵਾਂਗੇ।
ਠੀਕ।
ਧੰਨਵਾਦ।
ਦੇਖੋ ਜੀ, ਜਿਹੜਾ ਇਹ ਸਰਕਾਰ ਦੇ ਵੱਲੋਂ ਸ਼੍ਰੀ ਭਗਵੰਤ ਸਿੰਘ ਜੀ ਮਾਨ ਜੀ ਸਾਹਿਬ ਮੁੱਖ ਮੰਤਰੀ ਸਾਹਿਬ ਤੇ ਸਾਡੇ ਜਿਹੜੇ ਕੈਬਨਿਟ ਮੰਤਰੀ ਮੁੰਡੀਆਂ ਸਾਹਿਬ ਵੱਲੋਂ ਜਿਹੜੀ ਇਹਨਾਂ ਨੇ ਯਾਤਰਾ ਸ਼ੁਰੂ ਕੀਤੀ ਆ ਸਾਡੇ ਪਿੰਡ ਪਿੰਡ ਜਾ ਕੇ, ਤੇ ਬਹੁਤ ਹੀ ਸ਼ਲਾਘਾਯੋਗ ਆ ਜੀ। ਇਹਦੇ ਨਾਲ ਨਾਲ ਜਿਹੜੀ ਸਾਡੇ ਪਿੰਡਾਂ ਦੀ ਜਵਾਨੀ ਆ ਜੀ, ਉਹ ਬਚੂਗੀ ਜੀ। ਲੋਕਾਂ ਦੇ ਜਿਹੜੀ ਆ ਮਾਵਾਂ ਦੇ ਘਰ ਪੱਟ ਹੁੰਦੇ ਨੇ ਜੀ, ਉਹਨਾਂ ਦਾ ਬਹੁਤ ਵੱਡਾ ਬਚਾਅ ਹੋ ਜਾਊਗਾ ਜੀ। ਪਰ ਇਹਦੇ ਨਾਲ ਨਾਲ ਇਕੱਲੀ ਸਰਕਾਰ ਕੀ ਨਹੀਂ ਇਕੱਲਾ ਕਰ ਸਕਦੀ, ਨਾਲ ਸਾਡੀ ਜਿਹੜੀ ਪਬਲਿਕ ਆ ਉਹਨੂੰ ਸਹਿਯੋਗ ਦੇਣਾ ਪਊਗਾ ਜੀ।
ਆਪੋ ਆਪਣੀ ਫਰਜ਼ ਸਮਝਦੇ ਹੋਏ ਜੀ ਇਹ ਸਾਰਿਆਂ ਨੂੰ ਸਹਿਯੋਗ ਦੇਣਾ ਪਊਗਾ ਜੀ, ਤਾਂ ਇਹ ਜਿਹੜੀ ਸਾਰੀ ਮੁਹਿੰਮ ਆ ਇਹਨੂੰ ਅਸੀਂ ਇਹ ਪੂਰਤੀ ਕਰ ਸਕਦੇ ਹਾਂ ਜੀ। ਇਹਦੇ ਨਾਲ ਸਾਡਾ ਜਿਹੜੇ ਆਉਣ ਵਾਲੀ ਜਵਾਨੀ ਆ ਉਹ ਬਚ ਸਕਦੀ ਆ। ਬਾਕੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੀ ਖੇਡਾਂ ਦੇ ਲਈ ਪ੍ਰਫੁੱਲਤ ਕਰਨ, ਸਟੇਡੀਅਮ ਦੇ ਲਈ ਬਣਾਉਣ, ਜਿਹੜੇ ਬੱਚੇ ਉਹਨਾਂ ਦਾ ਜਿਹੜਾ ਮਾਈਂਡ ਆ ਉਧਰ ਚੇਂਜ ਹੋ ਕੇ ਖੇਡਾਂ ਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਖੇਡਾਂ ਵੱਲ ਜਿਹੜੇ ਖਿਡਾਰੀ ਖੇਡਣਗੇ ਪਿੰਡਾਂ ਦੇ ਵਿੱਚੋਂ ਤਿਆਰ ਹੋ ਕੇ ਜਾਣਗੇ ਤੇ ਨਾਲੇ ਸਾਡੇ ਜਿਹੜਾ ਸਟੇਟ ਦਾ ਨਾਂ ਉੱਚਾ ਹੋਊਗਾ ਤੇ ਨਾਲੇ ਜਿਹੜੀਆਂ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਲੱਗਣਗੇ ਤੇ ਉਹਦੇ ਕਰਕੇ ਜਿਹੜੀ ਨਸ਼ਿਆਂ ਦੀ ਠੱਲ ਜਿਹੜੀ ਪਊਗੀ, ਉਹਦੇ ਲਈ ਸਾਨੂੰ ਜਿਹੜੇ ਸਰਕਾਰ ਨੂੰ ਵੀ ਤੇ ਸਾਨੂੰ ਜਿਹੜੇ ਪਿੰਡਾਂ ਵਾਲੀਆਂ ਸਾਡੇ ਜਿਹੜੇ ਹੈਗੇ ਸਾਨੂੰ ਸਾਰਿਆਂ ਨੂੰ ਉਪਰਾਲਾ ਰਲ ਮਿਲ ਕੇ ਕਰਨਾ ਪੈਣਾ ਜੀ। ਇਸ ਲਈ ਜਿਹੜਾ ਸਾਡਾ ਸਾਰਾ ਸਮੁੱਚਾ ਜਿਹੜਾ ਪੰਜਾਬ ਆ ਜੀ, ਉਹ ਨਸ਼ਿਆਂ ਦੇ ਬਚਾਅ ਹੋ ਸਕਦਾ ਜੀ। ਵਾਹਿਗੁਰੂ ਖਾਲਸਾ।